ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਮਹਾਲੂ ਨਜ਼ਦੀਕ ਮੌਜੂਦ ਹਾਂ, ਪੰਜ ਪੀਰਾਂ ਦੇ ਸਥਾਨ ਦੇ ਬਿਲਕੁਲ ਨਜ਼ਦੀਕ ਹੈ ਔਰ ਇੱਥੇ ਇੱਕ ਭਿਆਨਕ ਹਾਦਸਾ ਹੁੰਦਾ। ਦਿਖਾ ਦਈਏ, ਦੋ ਜਿਹੜੇ ਵਹੀਕਲ ਹੈ ਆਮੋ ਸਾਹਮਣੇ ਟੱਕਰ ਹੋ ਜਾਂਦੀ ਹੈ। ਇੱਕ ਆਹ ਗੱਡੀ ਹੈ, 5 ਸੀਟਰ ਗੱਡੀ ਹੈ ਔਰ ਇਹ ਫਰੰਟ ਤੋਂ ਕਾਫੀ ਨੁਕਸਾਨੀ ਗਈ ਹੈ। ਮੌਕੇ ਤੇ police ਮੁਲਾਜ਼ਮ ਪਹੁੰਚੇ ਆ। ਤਾਂ Skoda ਦੀ ਗੱਡੀ ਹੈ PB 32 AD 5050। ਤਾਂ ਇਹ Skoda ਦੀ ਗੱਡੀ ਹੈ। ਇਹਦਾ ਦੱਸਿਆ ਜਾ ਰਿਹਾ ਕਿ ਜਿਹੜੀ ਆਮੋ ਸਾਹਮਣੇ ਟੱਕਰ ਹੁੰਦੀ ਹੈ ਛੋਟੇ ਹਾਥੀ ਦੇ ਨਾਲ ਹੋ ਜਾਂਦੀ ਹੈ ਔਰ ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ। ਦੱਸਿਆ ਜਾ ਰਿਹਾ ਕਿ ਜੋ ਚਾਲਕ ਸੀ, ਛੋਟੇ ਹਾਥੀ ਦਾ ਜੋ ਚਾਲਕ ਸੀ, ਉਸ ਦੀ ਜਿਹੜੀਆਂ ਲੱਤਾਂ ਫ੍ਰੈਕਚਰ ਹੋ ਗਈਆਂ। ਤਾਂ ਫਰੰਟ ਤੋਂ ਇਹ ਗੱਡੀ ਕਾਫੀ ਨੁਕਸਾਨੀ ਗਈ ਹੈ, ਤੁਸੀਂ ਦੇਖ ਸਕਦੇ ਹੋ ਬੰਪਰ ਨੁਕਸਾਨਿਆ ਗਿਆ ਹੈ। ਜਿਹੜੀ ਸਾਈਡ ਵਿੰਡੋ ਹੈ, ਸਾਈਡ ਖਿੜਕੀ ਹੈ, ਜਿਹੜਾ ਡੋਰ ਹੈ, ਉਹ ਤਾਂ ਇੱਕ ਤੁਸੀਂ ਦੇਖੋ ਇੱਕ ਤਰ੍ਹਾਂ ਦੇ ਪਰਖੱਚੇ ਉੱਡ ਗਏ ਆ। ਤਾਂ ਨੰਬਰ ਪੜ੍ਹਨਾ ਵੀ ਮੁਸ਼ਕਿਲ ਹੈ, PB 32 AD, number visible ਨਹੀਂ ਹੈ ਪ੍ਰੋਪਰ। PB 32 AD। ਪਰ ਗੱਡੀਆਂ ਦੋਨੇ ਨਵੇਂ ਸ਼ਹਿਰ ਦੀਆਂ ਹੀ ਆ ਔਰ ਦੱਸਿਆ ਜਾ ਰਿਹਾ ਜੋ ਇਸ ਛੋਟੇ ਹਾਥੀ ਦਾ ਚਾਲਕ ਸੀ ਉਸ ਦੀਆਂ ਲੱਤਾਂ ਫ੍ਰੈਕਚਰ ਹੋ ਗਈਆਂ।
17 ਬਾਈ।
17 ਬਾਈ, PB 32 AD 17 ਬਾਈ ਨੰਬਰ ਹੈ। ਲੱਗਿਆ ਤਾਂ ਨਹੀਂ, ਕਿਉਂਕਿ ਕੱਚ ਵੀ ਖਿਲ ਰਿਹਾ ਥੋੜਾ ਥੋੜਾ। ਔਰ ਆਹ ਤੁਸੀਂ ਦੇਖ ਸਕਦੇ ਹੋ ਕਿ ਫਰੰਟ ਤੋਂ ਕਾਫੀ ਗੱਡੀ ਨੁਕਸਾਨੀ ਗਈ ਹੈ ਤੇ ਜਿਹੜੇ ਡੋਰ ਹੈ ਪਿਚਕ ਗਿਆ। ਔਰ ਗੱਡੀ ਮੇਰੇ ਖਿਆਲ ਇਹ ਵੀ ਨਵੀਂ ਹੈ ਕਿਉਂਕਿ ਪੰਨੀਆਂ ਵੀ ਹਲੇ ਤੱਕ ਨਹੀਂ ਲਹੀਆਂ, ਪਲਾਸਟਿਕ ਕਵਰ ਹਲੇ ਤੱਕ ਵੀ ਹੈਗੇ ਆ, ਤੁਸੀਂ ਇਹ ਦੇਖ ਸਕਦੇ ਹੋ। ਤਾਂ ਬਿਲਕੁਲ ਨਵੀਂ ਨਕੋਰ ਗੱਡੀ ਹੈ। ਬੰਦੇ ਕੰਮ ਤਾਂ ਸ਼ੁਰੂ ਕਰਦੇ ਆ ਆਸ ਨਾਲ ਕਿ ਕੰਮ ਵਧੇਗਾ, ਲੇਕਿਨ ਪਤਾ ਨਹੀਂ ਹੁੰਦਾ ਕਿ ਇਹੋ ਜਿਹੇ ਹਾਲਾਤ ਬਣ ਜਾਣੇ ਆ। ਦੂਜੀ ਗੱਡੀ ਵੀ ਨਵੀਂ ਲੱਗਦੀ ਹੈ। ਭਾਈ, ਤੁਸੀਂ ਮੌਕੇ ਤੇ ਸੀਗੇ?
ਨਹੀਂ।
ਕੀ ਪਤਾ ਕੀ ਲੱਗਿਆ ਅੱਗੇ?
ਪਤਾ ਨਹੀਂ ਜੀ, ਮੈਨੂੰ ਨਹੀਂ ਪਤਾ, ਮੈਂ ਤਾਂ ਹੁਣੀ ਆਇਆ ਮੈਂ ਵੀ।
ਅੱਛਾ, ਮੌਕੇ ਤੇ ਕੌਣ ਸੀਗਾ? ਤਾਂ ਮੁਲਾਜ਼ਮ ਜਿਹੜੇ ਮੌਕੇ ਤੇ ਉਹ ਪਹੁੰਚ ਗਏ ਆ ਔਰ ਕਾਫੀ ਨੁਕਸਾਨ ਜਿਹੜਾ ਦੋਨਾਂ ਗੱਡੀਆਂ ਦਾ ਹੈ। ਤੁਸੀਂ ਇਹ ਗੱਡੀ ਵੀ ਦੇਖ ਸਕਦੇ ਹੋ ਕਿ ਬੰਪਰ ਨੁਕਸਾਨਿਆ ਗਿਆ, ਬੋਨਟ ਨੁਕਸਾਨਿਆ ਗਿਆ, ਅੱਗੇ ਉਹ ਗੱਡੀ ਕਾਫੀ ਨੁਕਸਾਨੀ ਗਈ ਹੈ। PB 32 AD 5050 number ਹੈ ਗੱਡੀ ਦਾ। ਤਾਂ ਮੇਰੇ ਖਿਆਲ ਏਅਰ ਬੈਗ ਵੀ ਖੁੱਲਿਆ ਨਜ਼ਰ ਆ ਰਿਹਾ। ਉਹ ਜੇ ਦਿਖਾਈ ਜਰਾ, ਇਹ ਗੱਡੀ ਤੇ ਦੋਨੋਂ ਜਿਹੜੇ ਏਅਰ ਬੈਗ ਆ ਉਹ ਖੁੱਲ ਜਾਂਦੇ ਆ ਔਰ ਕਾਫੀ ਨੁਕਸਾਨ ਹੋਇਆ ਦੋਨਾਂ ਗੱਡੀ ਦਾ। ਆਹ ਗੱਡੀ ਵੀ ਨਵੀਂ ਆ, ਦਿਖਾਈ ਜਰਾ, ਤੇ ਹੱਲੇ ਰੈਪ ਵੀ ਲੱਗਿਆ ਹੋਇਆ। ਤਾਂ ਗੱਡੀਆਂ ਦੋਨੇ ਹੀ ਨਵੀਆਂ ਔਰ ਗਨੀਮਤ ਇਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। police ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਹੈ। ਇਹ ਅਮਰੀਕ ਜੀ ਮੌਕੇ ਤੇ ਪਹੁੰਚੇ ਹੋਏ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
accident ਕਿਵੇਂ ਹੋਇਆ ਜੀ, ਕੋਈ ਹੈ ਜਾਣਕਾਰੀ ਜੀ?
ਜਾਣਕਾਰੀ ਅਸੀਂ ਪਹੁੰਚੇ, ਸਾਨੂੰ PCR ਤੇ ਸਾਨੂੰ ਕੰਪਲੇਂਟ ਦਾ ਆਇਆ ਪ੍ਰੋਬਲਮ ਤੇ ਸਾਡੇ ਮੁਨਸ਼ੀ ਨੇ ਨੋਟ ਕਰਾਇਆ ਵੀ ਉੱਥੇ ਇੱਕ accident ਹੋਇਆ ਕੰਟੀਨੈਂਟ ਦੇ ਸਾਹਮਣੇ, ਤੇ ਅਸੀਂ ਉਸੇ ਟਾਈਮ ਰੋਟੀ ਖਾਣ ਲੱਗੇ ਸੀਗੇ, ਉਸੇ ਟਾਈਮ ਫਿਰ ਇੱਦਾਂ ਹੀ ਅਸੀਂ ਨੱਠੇ, ਪੱਗ ਵੀ ਰੱਖੀ ਇਸੇ ਕਰਕੇ।
ਜੀ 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 ਜੀ। ਚਲੋ, ਤੁਹਾਡੀ ਡਿਊਟੀ ਤਾਂ 24 ਘੰਟੇ ਹੀ ਰਹਿੰਦੀ ਨੇ।
ਤੇ ਉਹਨਾਂ ਹਾਂਜੀ 24 ਘੰਟੇ ਅਸੀਂ ਰੋਟੀ ਖਾਣ ਦੇ ਖਾਂਦੇ ਅਸੀਂ ਨੱਠੇ ਤੇ ਆ ਕੇ ਦੇਖਿਆ ਤਾਂ ਇਹਨਾਂ ਨੂੰ ਜਿਹੜੇ ਬੰਦੇ ਆ ਉਹ ਐਂਬੂਲੈਂਸ ਭੇਜ ਦਿੱਤੀ ਹੈ।
ਐਂਬੂਲੈਂਸ ਹੁਣੇ ਗਈ ਹੈ, ਐਂਬੂਲੈਂਸ ਭੇਜ ਦਿੱਤੀ ਤੁਸੀਂ?
ਹਾਂਜੀ ਭੇਜ ਦਿੱਤੀ ਜੀ। ਹਾਂਜੀ ਉਸੇ ਵੇਲੇ ਪਹੁੰਚ ਗਏ, ਐਂਬੂਲੈਂਸ ਆਈ ਹੋ ਸੀਗੀ, ਬੰਦਿਆਂ ਨੇ ਇੱਥੇ ਕਾਲ ਕਰ ਦਿੱਤੀ ਵੀ ਐਂਬੂਲੈਂਸ ਆ ਗਈ ਤੋਂ ਲੈ ਗਏ।
ਤੁਸੀਂ ਤੁਰੰਤ ਪਹੁੰਚੇ ਆ
ਬੰਦੇ ਵੀ ਤਕਰੀਬਨ ਇੱਥੇ ਲੋਕਲ ਹੀ ਹੈ ਇਹ ਦੋਨੇ ਪਾਰਟੀ।
ਜੀ। ਅੱਛਾ, ਕੋਈ ਆਪਸ ਝਗੜੇ ਵਾਲੀ ਗੱਲ ਤਾਂ ਨਹੀਂ ਕਿ ਤੁਸੀਂ ਸਾਂਭ ਲਿਆ?
ਨਹੀਂ ਨਹੀਂ, ਕੋਈ ਝਗੜੇ ਵਾਲੀ ਨਹੀਂ। ਇਹ ਇੱਕ ਹੋਟਲ ਵਾਲੇ ਬੰਦੇ ਆ, ਉਹ ਵੀ ਇੱਥੇ ਦੇ ਹੀ ਆ, ਤੇ ਜਿਹੜਾ ਛੋਟਾ ਹਾਥੀ ਆ ਉਹ ਵੀ ਇੱਥੇ ਦੇ ਲੋਕਲ ਹੀ ਬੰਦੇ ਆ।
ਅੱਛਾ ਜੀ, ਆਹ ਗੱਡੀ ਹੋਟਲ ਵਾਲਿਆਂ ਦੀ ਆ
ਹਾਂਜੀ ਇਹ ਗੱਡੀ ਹਾਂਜੀ ਹੋਟਲ ਵਾਲਿਆਂ ਦੇ ਰਿਸ਼ਤੇਦਾਰ ਆ ਉਹਨਾਂ ਦੇ, ਉਹ ਕਹਿੰਦੇ ਸਾਡੇ ਬੰਦੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਉਹਨਾਂ ਨੂੰ ਬੁਲਾ ਲੈਂਦੇ ਇੱਥੇ।
ਜੀ।
ਤੇ ਅਸੀਂ ਕਿਹਾ ਪਹਿਲਾਂ ਉਹਨਾਂ ਨੂੰ ਟ੍ਰੀਟਮੈਂਟ ਹੋਣੀ ਚਾਹੀਦੀ ਜ਼ਰੂਰੀ।
ਜੀ ਇਹ ਅੱਛਾ, ਜਿਹੜਾ ਛੋਟੇ ਹਾਥੀ ਵਾਲਾ ਜੀ, ਕਹਿੰਦੇ ਉਹਦੇ ਲੱਤਾਂ ਤੇ ਕਾਫੀ ਸੱਟ ਹੈ,
ਹਾਂਜੀ ਹਾਂ, ਉਹਦੇ ਜ਼ਿਆਦਾ ਸੱਟ ਲੱਗੀ ਆ, ਉਹਨੂੰ ਐਂਬੂਲੈਂਸ ਲੈ ਕੇ ਗਈ ਆ।
ਤੇ ਜਿਹੜੇ ਕਾਰ ਵਾਲੇ ਉਹਨਾਂ ਦੇ ਕੋਈ ਸਿਰ ਤੇ ਸੱਟ ਹੈ ਕਿਸੇ ਦੇ?
ਇਹਨਾਂ ਦੇ ਵੀ ਲੱਗੀ ਸੱਟਾਂ ਤਾਂ, ਇਹਨਾਂ ਦੇ ਵੀ ਲੱਗੀ। ਹਾਂਜੀ ਸਿਰ ਤੇ ਸੱਟ ਇਹਨਾਂ ਦੇ ਵੀ, ਬਾਕੀ ਹੁਣ ਉੱਥੇ ਜਾ ਕੇ ਪਤਾ ਲੱਗੂਗਾ ਜੀ।
ਕਾਰ 'ਚ ਕਿੰਨੇ ਲੋਕ ਸਵਾਰ ਸਨ ਸਰ?
ਉਹ ਇਹ ਨਹੀਂ ਪਤਾ ਜੀ, ਅਸੀਂ ਤਾਂ ਬਾਅਦ ਚ ਆਏ,
ਇਹ ਥੋੜਾ ਜਿਹਾ ਲੇਟ ਸੀ ਉਹਦੇ ਵਿੱਚ, ਪਤਾ ਨਹੀਂ ਹੁਣ ਲੈ ਗਏ ਜੀ। ਜੀ।
ਚਲੋ, ਤੁਹਾਡੇ ਪਹੁੰਚਦੇ ਪਹੁੰਚਦੇ ਕੰਮ ਸ਼ੁਰੂ ਸੀਗਾ ਤੇ ਤੁਸੀਂ ਵੀ ਆ ਕੇ ਆਪਣਾ ਯੋਗਦਾਨ ਪਾਇਆ।
ਹਾਂਜੀ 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 ਸ਼ੁਰੂ ਸੀ ਅਸੀਂ ਆ ਗੱਡੀਆਂ ਜਿਹੜੀਆਂ ਸਾਈਡ ਤੇ ਕਰਾਤੀਆਂ। ਹਾਂਜੀ ਹਾਂਜੀ ਯੋਗਦਾਨ ਪਾਇਆ, ਗੱਡੀਆਂ ਸਾਈਡ ਤੇ ਹੋ ਗਈਆਂ ਤੇ ਟ੍ਰੈਫਿਕ ਜਿਹੜੀ ਉਹ ਚਾਲੂ ਆ, ਤੇ ਬਾਕੀ ਅਸੀਂ ਥਾਣੇ ਨੋਟ ਕਰਾ ਦਿੱਤਾ
ਟ੍ਰੈਫਿਕ ਚਾਲੂ ਹੋ ਗਈ ਹੈ ਜੀ।
ਠੀਕ।
ਵੀ ਤੁਸੀਂ ਆਈਓ ਭਾਈ।
ਤਾਂ ਇਹ ਅਮਰੀਕ ਜੀ ਨੇ ਔਰ ਨਾਲ ਅਮਰਜੀਤ ਸਰ ਨੇ ਹਮੇਸ਼ਾ ਹੀ ਆਪਣੀ ਡਿਊਟੀ ਜਿਹੜੀ ਆ ਚੰਗੇ ਢੰਗ ਨਾਲ ਨਿਭਾਉਂਦੇ ਆ ਔਰ ਜਿੱਦਾਂ ਹੀ ਕਹਿੰਦੇ ਸਾਨੂੰ ਪਤਾ ਲੱਗਦਾ ਤੁਰੰਤ ਪਹੁੰਚ ਕਰਦੇ ਆ। ਲੇਕਿਨ ਉਸ ਤੋਂ ਪਹਿਲਾਂ ਜਿਹੜੇ ਮੌਕੇ ਤੇ ਮੌਜੂਦ ਲੋਕ ਆ ਉਹ ਵੀ ਆਪਣੇ ਵੱਲੋਂ ਜਿਹੜੀਆਂ ਨਿਰੰਤਰ ਕੋਸ਼ਿਸ਼ਾਂ ਜਾਰੀ ਰੱਖਦੇ ਆ। ਐਂਬੂਲੈਂਸ ਵਿੱਚ ਜਿਹੜੇ ਪੀੜਤ ਨੇ ਉਹਨਾਂ ਨੂੰ ਭੇਜਿਆ ਗਿਆ। ਸਰ, ਪ੍ਰਾਈਵੇਟ ਹਸਪੀਟਲ ਲੈ ਕੇ ਕਿ ਸਰਕਾਰੀ?
ਸਰਕਾਰੀ ਹਸਪੀਟਲ
108 ਨੰਬਰ ਹੈ ਜੀ।
108 ਜੀ।
ਠੀਕ ਹੈ, ਬਹੁਤ ਸ਼ੁਕਰੀਆ ਅਮਰੀਕ ਜੀ, ਅਮਰਜੀਤ ਜੀ ਇਹ ਮੌਕੇ ਤੇ ਪਹੁੰਚ ਗਏ। ਔਰ ਇੱਕ ਗੱਡੀ ਜਿਹੜੀ ਦੱਸੀ ਜਾ ਰਹੀ ਹੈ ਕਿ ਸ਼ਹਿਰ ਦੀ ਹੈ, ਦੂਜੇ ਵੀ ਸ਼ਹਿਰ ਦੇ ਹੀ ਹਨ, ਪਰ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਜਿਹੜੇ ਹੋਟਲ ਵਾਲੇ ਉਹਨਾਂ ਨਾਲ ਕੋਈ ਰਿਸ਼ਤੇਦਾਰੀ ਹੈ। ਔਰ ਦੂਜੇ ਉਹ ਜਿਹੜੀ ਮੇਰੇ ਖਿਆਲ ਕਮਰਸ਼ੀਅਲ ਗੱਡੀ ਹੈ, ਉਹ ਹਾਂਜੀ, ਉਹ ਛੋਟਾ ਹਾਥੀ ਕਮਰਸ਼ੀਅਲ ਗੱਡੀ ਹੈ, ਉਹਦੇ ਅੰਦਰ ਢੋਆ ਢਾਈ ਸਮਾਨ, ਜਿਵੇਂ ਕਿ ਮੇਰੇ ਖਿਆਲ ਕਰਿਆਨੇ ਦਾ ਸਮਾਨ ਹੋਣਾ, ਕਰਿਆਨੇ ਦਾ ਸਮਾਨ ਕਾਫੀ ਉਹਦੇ ਵਿੱਚ ਲੱਦਿਆ ਹੋਣਾ। ਤਾਂ ਉਸ ਉਹ ਕਿਉਂਕਿ ਗੱਡੀ ਦੇ ਅੰਦਰ ਜਿਹੜੇ ਅਸੀਂ ਜਦੋਂ ਜਿਹੜਾ ਕੈਬਿਨ ਹੈ ਉਹਦੇ ਵਿੱਚ ਦੇਖਿਆ ਤਾਂ ਸੈਂਟਰ ਫਰੈਸ਼ਾਂ ਦੇ ਡੱਬੇ ਜਿਹੜੇ ਪਏ ਸੀਗੇ, ਤਾਂ ਉਹ ਤੋਂ ਪਤਾ ਲੱਗਦਾ ਕਿ ਕਰਿਆਨੇ ਦਾ ਸਮਾਨ ਇਸ ਗੱਡੀ ਦੇ ਰਾਹੀਂ ਢੋਆ ਢਵਾਈ ਹੁੰਦਾ ਹੋਣਾ। ਤਾਂ ਠੀਕ ਹੈ ਜੀ, ਛੋਟੇ ਹਾਥੀ ਵਾਲਾ
ਹਾਂਜੀ, ਠੀਕ ਆ।
ਹੈ।
ਮਾੜਾ ਜਿਹਾ ਹੱਥ ਕੱਢਿਆ ਉਹਦਾ, ਪੈਰ ਫਸਿਆ ਸੀਗਾ, ਪੈਰ ਕੱਢ ਲਿਆ, ਗੱਡੀ ਵਿੱਚ ਫਸ ਗਿਆ ਸੀਗਾ।
ਅੱਛਾ ਅੱਛਾ,
ਉਹ ਇਦਾਂ ਕੱਢਿਆ
ਉਹ ਕੋਈ ਸਿਰ ਤੇ ਸੱਟ ਉਹਦੇ?
ਨਹੀਂ ਨਹੀਂ,
ਕੀ ਕੀ ਨਾਮ ਕੀ ਜੀ ਉਹਦਾ?
ਨਾਂ ਨਹੀਂ ਪਤਾ।
ਤੁਸੀਂ ਇੱਥੇ ਘਰ ਹੈ ਨੇੜੇ ਕਿ ਰਾਹਗੀਰ ਸੀ?
ਘਰ ਨੇੜੇ। ਹੂੰ।
ਚਲੋ, ਬਚਾਅ ਹੋ ਗਿਆ।
ਬਚਾਅ ਹੋ ਗਿਆ।
ਠੀਕ ਹੈ, ਠੀਕ ਹੈ।
ਉਹਦਾ ਹੱਥ ਨੇੜੇ ਸੀਗਾ, ਹੱਥ ਗੇਰਾਂ ਤੇ ਫਸਿਆ ਹੋਇਆ ਸੀਗਾ, ਪੈਰ ਉਹਦਾ ਫਸ ਗਿਆ ਸੀਗਾ ਪੂਰੀ ਤਰ੍ਹਾਂ।
ਅੱਛਾ, ਪੈਰ ਵੀ ਫਸ ਗਏ, ਫਿਰ ਪੈਰ ਕਿੱਦਾਂ ਕੱਢਿਆ?
ਛੋਟੇ ਹਾਥੀ ਦਾ ਪੈਰ ਉਹ
ਚਲੋ ਠੀਕ ਹੈ, ਠੀਕ ਹੈ ਜੀ। ਬਾਈ ਜੀ ਉਹਨਾਂ ਨੇ ਸਾਰੇ JCB ਦੇ ਨਾਲ ਪੈਰ ਕੱਢਿਆ ਗਿਆ, JCB ਮੌਕੇ ਤੇ ਬੁਲਾਈ ਗਈ ਹੈ।
JCB ਨਾਲ ਕੱਢਿਆ।
ਤਾਂ JCB ਦੇ ਨਾਲ ਬਾਡੀ ਨੂੰ ਪਿੱਛੇ ਕੀਤਾ ਹੋਣਾ, ਕਿਉਂਕਿ ਗੱਡੀ ਕਾਫੀ ਇੰਜਰਡ ਹੋ ਗਈ ਹੈ। ਬਾਡੀ ਨੂੰ ਪਿੱਛੇ ਕੀਤਾ, ਉਸ ਤੋਂ ਬਾਅਦ ਪੈਰ ਜਿਹੜਾ ਬਾਹਰ ਕੱਢਿਆ ਗਿਆ। ਤੇ ਆ ਤੁਸੀਂ ਕਾਰ ਵੀ ਦੇਖ ਸਕਦੇ ਹੋ, Skoda ਦੀ ਗੱਡੀ ਹੈ, ਇਹਦਾ ਵੀ ਕਾਫੀ ਨੁਕਸਾਨ ਹੋਇਆ, ਦੂਜੀ ਗੱਡੀ ਦਾ ਵੀ ਨੁਕਸਾਨ ਹੈ। ਪਰ ਵੱਡੀ ਗੱਲ ਇਹ ਹੈ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਰੱਬ ਦਾ ਸ਼ੁਕਰ ਹੈ, ਗਨੀਮਤ ਇਹੀ ਹੈ, ਖੁਸ਼ਕਿਸਮਤੀ ਇਹੀ ਹੈ, ਕਿਉਂਕਿ ਜਿਵੇਂ ਗੱਡੀਆਂ ਟਕਰਾਈਆਂ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਉਹ ਘਾਟਾ ਕਦੀ ਪੂਰਾ ਨਹੀਂ ਹੁੰਦਾ। ਗੱਡੀਆਂ ਤਾਂ ਫਿਰ ਤੋਂ ਠੀਕ ਹੋ ਜਾਣਗੀਆਂ, ਰਿਪੇਅਰ ਹੋ ਜਾਣਗੀਆਂ। ਗੱਡੀਆਂ ਵੀ ਦੋਨੇ ਨਵੀਆਂ, ਟੱਕਰ ਵੀ ਆਮੋ ਸਾਹਮਣੇ ਹੋਈ ਹੈ ਔਰ ਗਨੀਮਤ ਇਹ ਹੈ ਕਿ ਬਚਾਅ ਹੋ ਗਿਆ, ਪਰ ਸੱਟਾਂ ਲੱਗੀਆਂ ਨੇ, ਸੱਟਾਂ ਕਾਫੀ ਗੰਭੀਰ ਲੱਗੀਆਂ ਨੇ ਦੋਨਾਂ ਪਾਰਟੀਆਂ ਦੇ ਔਰ police ਮੌਕੇ ਤੇ ਮੌਜੂਦ ਹੈ। ਤੇ ਇਹ ਗੱਡੀ ਦੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਏਅਰ ਬੈਗ ਵੀ ਖੁੱਲ ਚੁੱਕੇ ਆ। ਤੇ ਇਹ ਤਸਵੀਰਾਂ ਤੁਹਾਨੂੰ ਅਸੀਂ Nawanshahr ਮਹਾਲੋ ਪਿੰਡ ਦੇ ਦਿਖਾ ਰਹੇ ਹਾਂ, ਪੰਜ ਪੀਰਾਂ ਦੇ ਸਥਾਨ ਤੋਂ ਬਿਲਕੁਲ ਨਜ਼ਦੀਕ ਹੈ, ਫੋਕਲ ਪੁਆਇੰਟ ਦੇ ਬਿਲਕੁਲ ਸਾਹਮਣੇ ਇਹ ਹਾਦਸਾ ਹੋਇਆ ਔਰ ਪਿੱਛੇ ਗੰਨਾ ਮਿੱਲ ਵੀ ਹੈ, ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਕਾਫੀ ਇਹ ਭਿਆਨਕ ਹਾਦਸਾ ਹੋਇਆ ਆ। ਹੁਣ ਤੁਸੀਂ ਦੇਖੋ ਜਿਵੇਂ ਬੱਸ ਵੀ ਗਈ ਹੈ, ਆਪੋਜ਼ਿਟ ਡਾਇਰੈਕਸ਼ਨ 'ਚ ਗਈ ਹੈ। ਤਾਂ ਇੱਥੇ ਸਟਰੀਟ ਲਾਈਟ ਤਾਂ ਚਲੋ ਹੈ, ਪਰ ਕਈ ਕਈ ਥਾਵਾਂ ਤੇ ਪ੍ਰੋਪਰ ਜਿਹੜੀ ਲਾਈਟਿੰਗ ਨਹੀਂ ਹੈ, ਉਹ ਵਿਚਕਾਰ ਨਹੀਂ ਹੈ, ਇੱਥੇ ਨਹੀਂ ਹੈ, ਹੋਰ ਬੜੀਆਂ ਦਿੱਕਤਾਂ ਆ ਜਾਂਦੀਆਂ। ਸੋ ਇਹ ਰਸਤੇ ਇੰਨੇ ਕੁ ਮਤਲਬ ਟਰੈਕ ਦੇ ਨਹੀਂ ਹੈ ਕਿ ਤੁਸੀਂ ਇੱਥੇ ਗੱਡੀਆਂ 100-100 ਦੀ ਸਪੀਡ ਤੇ ਚਲਾਓ। ਹੁਣ ਇਹਨਾਂ ਦੀ ਸਪੀਡ ਕੀ ਸੀ ਸਾਨੂੰ ਨਹੀਂ ਪਤਾ, ਪਰ ਫਿਰ ਵੀ ਹਮਦਰਦੀ ਹੈ। ਉਹ ਗੱਡੀ ਜਿਹੜੀ ਹੈ ਦਿਖਾਓ, ਉਹ ਗੱਡੀ ਜਿਹੜੀ ਹੈ ਕਰਿਆਨੇ ਦਾ ਸਮਾਨ ਉਹਦੇ ਵਿੱਚ ਜਿਹੜਾ ਲੋਡ ਹੈ, ਤਾਂ ਛੋਟਾ ਹਾਥੀ ਹੈ ਜਿਹਦੇ ਵਿੱਚ ਕਰਿਆਨੇ ਦਾ ਕਾਫੀ ਸਾਰਾ ਸਮਾਨ ਹੈ, ਉਹ ਬਾਹਰੋਂ ਦੇਖਣ ਤੇ ਵੀ ਨਜ਼ਰ ਆਉਂਦਾ। ਤੇ ਆਹ ਗੱਡੀ ਜਿਹੜੀ ਹੈ ਹੋਟਲ ਵਾਲੇ ਦੱਸੀ ਜਾ ਰਹੀ ਹੈ। ਆਹ ਇੱਕ ਵਾਰੀ ਦਿਖਾ ਦਈਏ ਕਿ ਇਸ ਸਥਾਨ ਤੇ ਤੁਸੀਂ ਦੇਖੋ ਕਿ ਇੰਜਨ ਆਇਲ ਕਿੰਨਾ ਲੀਕ ਕੀਤਾ। ਤਾਂ ਇਸ ਸਥਾਨ ਤੇ ਜਿਹੜਾ ਹਾਦਸਾ ਹੋਇਆ, ਪਰ ਖੱਚੇ ਕਾਫੀ ਉੱਡੇ ਹੋਏ ਨਜ਼ਰ ਆ ਰਹੇ ਆ। ਅਵੇ ਜੀ ਇੱਧਰ ਆ ਜਾ। ਪਰ ਖੱਚੇ ਕਾਫੀ ਉੱਡੇ ਹੋਏ ਨਜ਼ਰ ਆ ਰਹੇ ਆ। ਗੱਡੀ ਦੇ ਜਿਹੜੇ ਪਾਰਟ ਆ ਛੋਟੇ ਹਾਥੀ ਦੇ, ਤੁਸੀਂ ਦੇਖੋ ਆ ਟਾਟਾ ਦਾ ਸਾਈਨ, ਕਾਫੀ ਛੋਟੇ ਹਾਥੀ ਦੇ ਜਿਹੜੇ ਪਰਖੱਚੇ ਇੱਥੇ ਨਜ਼ਰ ਆ ਰਹੇ ਆ। ਆ ਕਾਫੀ ਪਰਖੱਚੇ ਜਿਹੜੇ ਤੁਹਾਨੂੰ ਉੱਡੇ ਹੋਏ ਨਜ਼ਰ ਆ ਰਹੇ ਆ, ਉਹ ਦਿਖਾਈ। ਤਾਂ ਛੋਟੇ ਹਾਥੀ ਦਾ ਕਾਫੀ ਨੁਕਸਾਨ ਹੋਇਆ, ਕਾਫੀ ਜ਼ਿਆਦਾ ਨੁਕਸਾਨ ਹੋਇਆ, ਕੱਚੇ ਹੀ ਕੱਚ ਹੋਇਆ ਪਿਆ ਇੱਧਰ। ਤੇ ਜਿਹੜੇ ਰਾਹਗੀਰ ਹੈ, ਮੋਟਰਸਾਈਕਲ ਵਾਲੇ ਆ, ਉਹਨਾਂ ਲਈ ਵੀ ਮੁਸ਼ਕਿਲ ਹੈ। ਇੱਥੋਂ ਥੋੜਾ ਸਪੀਡ ਨੂੰ ਕੰਟਰੋਲ ਕਰਕੇ ਜਾਣ ਤਾਂ ਚੰਗਾ। ਤੁਸੀਂ ਦੇਖੋ ਛੋਟੇ ਹਾਥੀ ਜਿਹੜਾ ਸਮਾਨ ਸੀ, ਮੇਰੇ ਖਿਆਲ ਮੈਚ ਬਾਕਸ ਲੱਗਦਾ, ਉਹ ਸਮਾਨ ਖਿੱਲਰ ਗਿਆ। ਟੁੱਥਪਿਕਸ ਨੇ, ਟੁੱਥਪਿਕ ਸਾਰੇ ਖਿੱਲਰੇ ਹੋਏ ਆ।
ਸੋ ਕਾਫੀ ਨੁਕਸਾਨ ਹੋਇਆ, ਲੇਕਿਨ ਗਨੀਮਤ ਇਹੀ ਹੈ ਕਿ ਜਾਨੀ ਨੁਕਸਾਨ ਹੋਣੋਂ ਬਚ ਗਿਆ। Police ਮੌਕੇ ਤੇ ਪਹੁੰਚਦੀ ਆ, ਜਿਹੜੇ ਰਿਸ਼ਤੇਦਾਰ ਆ, ਆਸ ਪੜੋਸ ਵਾਲੇ ਆ, ਉਹ ਮੌਕੇ ਤੇ ਪਹੁੰਚਦੇ ਆ ਕਿ ਦੱਸਦੇ ਆ, ਜਿੱਦਾਂ ਅਸੀਂ ਇੱਥੇ ਰੁਕੇ ਸੀਗੇ ਲਾਈਵ ਸ਼ੁਰੂ ਕਰਨ ਤੋਂ ਪਹਿਲਾਂ, ਕਹਿੰਦੇ ਕਿ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਆਵਾਜ਼ ਬਹੁਤ, ਸਾਊਂਡ ਜਿਹੜੀ ਆ ਬਹੁਤ ਤੇਜ਼ ਆਉਂਦੀ ਆ, ਤਾਂ ਆਂਢੀ ਗੁਆਂਢੀ ਵੀ ਬਾਹਰ ਆ ਗਏ ਔਰ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਗਏ, ਕਿਉਂਕਿ ਜਿਹੜਾ ਛੋਟੇ ਹਾਥੀ ਵਾਲਾ ਆ ਉਹਦਾ ਕਹਿੰਦੇ ਜਿਹੜਾ ਪੈਰ ਆ ਉਹ ਗੱਡੀ ਦੇ ਫਰੰਟ ਜਿੱਥੋਂ ਡੈਮੇਜ ਹੋਈ ਉਹਦੇ ਵਿੱਚ ਫਸ ਜਾਂਦਾ ਤੇ JCB ਦੀ ਮਦਦ ਨਾਲ ਪੈਰ ਬਾਹਰ ਕੱਢਿਆ ਜਾਂਦਾ ਔਰ ਉਸ ਤੋਂ ਬਾਅਦ ਉਹਨਾਂ ਨੂੰ ਹੁਣ ਹਸਪੀਟਲ ਵਿਖੇ ਭੇਜਿਆ ਗਿਆ। ਬਹੁਤ ਬਹੁਤ ਸ਼ੁਕਰੀਆ।